ਤੁਸੀਂ ਦੇਖੋ ਅੱਜ ਪੰਥ ਦਾ ਘਾਣ ਹੋ ਰਿਹਾ ਤੇ ਮੀਡੀਆ ਵਾਲੇ ਕੀ ਬੋਲਦੇ ਨੇ। ਜਿਹੜੇ ਪੰਥਕ ਚੈਨਲ ਨੇ ਉਹਨਾਂ ਦੀ ਗੱਲ ਹੀ ਕਰਦੇ ਆ, ਜੋ ਪੰਥਕ ਕਹਾਉਂਦੇ ਨੇ, ਜਿਨ੍ਹਾਂ ਦੇ ਦਾੜੇ ਪ੍ਰਕਾਸ਼ ਨੇ, ਕਹਿੰਦੇ ਨੇ ਸਾਡਾ ਜੀ ਪੰਥਕ ਰੇਡੀਓ ਆ, ਪੰਥਕ YouTube channel ਆ, ਉਹਨਾਂ ਨੂੰ ਪੁੱਛਦੇ ਆ। ਤੁਸੀਂ ਕਹਿੰਦੇ ਹੋ ਕਿ ਅਕਾਲ ਤਖਤ ਦੇ ਜਥੇਦਾਰ ਨੇ ਤਨਖਾਹੀਆ ਕਰਾਰ ਦੇ ਦਿੱਤਾ ਸੁਖਬੀਰ ਬਾਦਲ ਨੂੰ, ਬਹੁਤ ਵੱਡਾ ਕੰਮ ਕੀਤਾ। ਬਈ ਤਨਖਾਹੀਆ ਕਰਾਰ ਕਿਹਨੂੰ ਦਿੱਤਾ ਜਾਂਦਾ ਤੇ ਕਿਵੇਂ ਦਿੱਤਾ ਜਾਂਦਾ? ਇਤਿਹਾਸ ਪੜ੍ਹੋ ਪਹਿਲਾਂ, ਇਤਿਹਾਸ ਦੇਖੋ। ਸਰਬੱਤ ਖਾਲਸਾ ਬੁਲਾਇਆ ਜਾਂਦਾ, ਸਰਬੱਤ ਖਾਲਸੇ ਦੇ ਵਿੱਚ ਸੰਗਤ ਨੂੰ ਪੁੱਛਿਆ ਜਾਂਦਾ ਕਿ ਭਾਈ ਇਹਨੂੰ ਕਿਹੜੀ ਸਜ਼ਾ ਦਈਏ, ਕਿਹੜੀ ਸਜ਼ਾ ਦਾ ਹੱਕਦਾਰ ਆ, ਫਿਰ ਉਸ ਤੋਂ ਬਾਅਦ ਸਜ਼ਾ ਦਿੱਤੀ ਜਾਂਦੀ ਆ। ਜਿਹੜੇ ਪੰਥ ਦੇ ਰੀਤੀ ਰਿਵਾਜ ਨੇ, ਇਹਨਾਂ ਨੇ ਕੀ ਕੀਤਾ? ਪੰਜ ਬੰਦੇ ਬੁਲਾਏ, ਬੁਲਾ ਕੇ ਚਲੋ ਜੀ ਪੰਜਾਂ ਸਿੰਘਾਂ ਨੇ ਫੈਸਲਾ ਕਰ ਲਿਆ ਅੰਦਰ ਵੜ ਕੇ ਕਮਰੇ ਦੇ ਅੰਦਰ, ਕਿਉਂਕਿ ਜਿਵੇਂ ਸੁਖਬੀਰ ਬਾਦਲ ਨੇ ਗੇਮ ਚਲਾਈ ਉਵੇਂ ਚੱਲੀ। ਇੱਕ ਦਿਨ ਪਹਿਲਾਂ ਉਹ ਧੁੰਦਰ ਨੂੰ ਲਾ ਦਿੰਦਾ ਕਿ ਕਾਰਜਕਾਰੀ ਜਥੇਦਾਰ ਆ, ਦੂਜੇ ਦਿਨ ਇਹ ਫੈਸਲਾ ਸੁਣਾ ਦਿੰਦਾ ਜੋ ਬਾਦਲਾਂ ਦਾ ਜਥੇਦਾਰ ਆ। ਗੇਮ ਆ ਸਾਰੀ। ਹੁਣ ਜਿਹੜੀ ਧੁੰਦਰ ਦੀ ਗੱਲ ਕਰਦੇ ਹੋ, ਉਹ ਧੁੰਦਰ ਦੀ ਜਿਹੜੀ ਭੈਣ ਆ ਜਾਂ ਧੁੰਦਰ ਦਾ ਜਿਹੜਾ ਪਰਿਵਾਰ ਆ, ਉਹ ਸੌਦੇ ਸਾਧ ਦਾ ਚੇਲਾ। ਫਿਰ ਧੁੰਦਰ ਕੌਣ ਹੋਇਆ? ਸੌਦੇ ਸਾਧ ਦਾ ਸਾਲਾ। ਕਰਵਾ ਲਓ ਪੰਥ ਦੇ ਕਾਰਜ। ਹੁਣ ਸੁਖਬੀਰ ਬਾਦਲ ਦੀਆਂ ਜੇ ਤੁਸੀਂ ਮੋਟੀਆਂ-ਮੋਟੀਆਂ ਗਲਤੀਆਂ ਥੋੜੀਆਂ ਜਿਹੀਆਂ ਹੀ ਦੇਖ ਲਵੋ, ਸੌਦੇ ਸਾਧ ਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਚੋਲੇ ਵਰਗਾ ਚੋਲਾ ਬਣਾ ਕੇ ਦੇ ਕੇ ਆਉਣ ਵਾਲਾ ਕੌਣ ਆ? ਸੁਖਬੀਰ ਬਾਦਲ। ਵੋਟਾਂ ਕਰਕੇ ਪਰਚੇ ਲਗਵਾਏ ਸੜਕਾਂ ਤੇ, ਜਦੋਂ ਇਹਦੀ ਸਰਕਾਰ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲ ਦਿੱਤਾ। ਉਸ ਤੋਂ ਬਾਅਦ ਬਰਗਾੜੀ ਦੇ ਵਿੱਚ ਸਿੰਘਾਂ ਨੇ ਮੋਰਚਾ ਲਾਇਆ, ਦੋ ਸਿੰਘ ਸ਼ਹੀਦ ਕਰਾ ਦਿੱਤੇ। ਇਹ ਕੰਮ ਦਾ ਜ਼ਿੰਮੇਵਾਰ ਕੌਣ ਆ? ਸੁਖਬੀਰ ਬਾਦਲ। ਜਿਹੜੇ ਪੁਲਿਸ ਵਾਲਿਆਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਘਰਾਂ 'ਚੋਂ ਕੱਢ-ਕੱਢ ਕੇ ਮਾਰਿਆ ਸੀ, ਸੜਕਾਂ ਤੇ ਸਿੱਟ-ਸਿੱਟ ਕੇ, ਉਹਨਾਂ ਨੂੰ ਉੱਚੇ ਅਹੁਦੇ ਕਿਹਨੇ ਦਿੱਤੇ? ਸੁਖਬੀਰ ਬਾਦਲ ਤੇ ਬਾਦਲ ਨੇ, ਇਹਦੀ ਸਰਕਾਰ ਨੇ। ਫਿਰ ਇਹ ਤਨਖਾਹੀਆ ਕਰਾਰ ਦਿੱਤਾ ਜਾਊਗਾ ਇਹਨੂੰ? ਨਾ, ਇਹ ਅਕਾਲ ਤਖਤ ਦੇ ਜਥੇਦਾਰ ਨੂੰ ਪੁੱਛਦੇ ਆ ਕਿ ਇਹ ਤਨਖਾਹੀਆ ਕਰਾਰ ਦਿੱਤਾ ਜਾਊਗਾ? ਇਹਨੂੰ ਤਨਖਾਹੀਆ ਕਰਾਰ ਨਹੀਂ ਦਿੱਤਾ ਜਾਊਗਾ। ਸਰਬੱਤ ਖਾਲਸਾ ਬੁਲਾ, ਉਸ ਤੋਂ ਬਾਅਦ ਫੈਸਲੇ ਲੈ, ਇਹਨੂੰ ਪੰਥ ਚੋਂ ਕੱਢਣਾ ਪਊਗਾ। ਅੱਜ ਤੋਂ ਬਾਅਦ ਸੁਖਬੀਰ ਬਾਦਲ ਕਦੇ ਵੀ ਗੁਰਦੁਆਰੇ ਦੀ ਕਮੇਟੀ ਦੇ ਵਿੱਚ ਮੈਂਬਰ ਵੀ ਨਹੀਂ ਬਣ ਸਕਦਾ, ਪ੍ਰਧਾਨ ਤਾਂ ਬਹੁਤ ਦੂਰ ਦੀ ਗੱਲ ਆ। ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਹੋਰ ਵੀ ਨਹੀਂ ਬਣ ਸਕਦਾ, ਕਿਉਂਕਿ ਸਾਰੇ ਹੀ ਪਾਪੀ ਨੇ, ਸਾਰੇ ਹੀ ਦੁਸ਼ਟੇ ਹੋਏ ਨੇ। ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਗੁਰਦੁਆਰੇ ਦੀ ਕਮੇਟੀ 'ਚ ਨਹੀਂ ਆ ਸਕਦਾ। ਇਹ ਫੈਸਲੇ ਲੈ। ਫੇਰ ਜਿਹੜਾ ਉਹ ਪਾਪੀ ਸੀ ਇਹਦਾ ਬਾਪ, ਉਹਨੂੰ ਫਕਰੇ ਕੌਮ ਦਾ ਅਵਾਰਡ ਦਿੱਤਾ ਸੀ, ਉਹ ਵਾਪਸ ਲੈ। ਫਿਰ ਉੱਥੇ ਇਹ ਬੋਲ ਕੇ ਇਹ ਤੋਂ ਵਾਪਸ ਲਿਆ ਜਾਂਦਾ ਇਹਦੇ ਪਿਓ ਤੋਂ, ਜਦੋਂ ਇਹਦੇ ਪਿਓ ਦੀ ਮਰੇ ਹੋਏ ਦੀ ਬਰਸੀ ਮਨਾਈ ਜਾਊਗੀ, ਉੱਥੇ ਕੋਈ ਸਿੱਖ ਨਹੀਂ ਜਾਊਗਾ, ਕੋਈ ਗੁਰੂ ਦਾ ਸਿੰਘ ਨਹੀਂ ਜਾਊਗਾ, ਕਿਉਂਕਿ ਉਹ ਪਾਪੀ ਸੀ, ਉਹਦੇ ਪਾਪੀ ਦੇ ਉਸ ਭੋਗ ਦੇ ਉੱਤੇ ਕੋਈ ਨਹੀਂ ਜਾਊਗਾ। ਇਹ ਵੀ ਬੋਲ, ਫੇਰ ਕਹਾਂਗੇ ਵੀ ਜਥੇਦਾਰ ਹੈ ਇਹ ਅਕਾਲ ਤਖਤ ਸਾਹਿਬ ਦਾ। ਪਰ ਤੂੰ ਜਥੇਦਾਰ ਕਿੱਥੇ ਆ? ਤੈਨੂੰ ਤਾਂ ਜਥੇਦਾਰੀ ਫੇਰ ਮਿਲੀ ਆ, ਪਹਿਲਾਂ ਤਾਂ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾਈਆਂ ਨੇ ਅਨੰਦਪੁਰ ਸਾਹਿਬ, ਫੇਰ ਤੈਨੂੰ ਉਹ ਤੋਂ ਬਾਅਦ ਇਹਨਾਂ ਨੇ ਜਥੇਦਾਰ ਚੁਣ ਕੇ ਭੇਜਿਆ। ਤਨਖਾਹ ਤੇ ਰੱਖਿਆ ਹੋਇਆ ਜਥੇਦਾਰ ਆ ਤੂੰ, ਬਾਦਲਾਂ ਦਾ ਜਥੇਦਾਰ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਹਵਾਰਾ ਜੀ ਨੇ, ਉਹ ਜੇਲ੍ਹ 'ਚ ਬੰਦ ਨੇ। ਹੁਣ ਜੇ ਵਜ਼ੀਰ ਖਾਨ ਨੂੰ ਸਿੰਘਾਂ ਨੇ ਮਾਫ ਕੀਤਾ, ਤਨਖਾਹੀਆ ਕਰਾਰ ਦਿੱਤਾ, ਜਾਂ ਮੱਸੇ ਰੰਗੜ ਨੂੰ ਤਨਖਾਹੀਆ ਕਰਾਰ ਦਿੱਤਾ, ਤਾਂ ਫਿਰ ਇਹਨੂੰ ਵੀ ਦੇ ਦੇ। ਜੇ ਪਹਿਲਾਂ ਫੈਸਲੇ ਅੱਜ ਵਾਂਗੂ ਹੁੰਦੇ ਸੀ, ਉਹ ਦੱਸ ਦੇ। ਜਿੰਨੇ ਰੇਡੀਓ ਵਾਲੇ, TV ਵਾਲੇ ਤੇਰੇ ਹਮਾਇਤੀ ਨੇ, ਜੋ ਕਹਿੰਦੇ ਨੇ ਕਿ ਇਹਨੇ ਬਹੁਤ ਵੱਡਾ ਕੰਮ ਕੀਤਾ, ਉਹ ਦੱਸ ਦੇਣ ਵੀ ਪਹਿਲਾਂ ਫੈਸਲੇ ਕਿਵੇਂ ਹੁੰਦੇ ਹੁੰਦੇ ਸੀ। ਕੀ ਵਜ਼ੀਰ ਖਾਨ ਨੂੰ ਸਿੰਘਾਂ ਨੇ ਮਾਫ ਕੀਤਾ ਸੀ? ਸ਼ਰਮ ਖਾਓ, ਪੰਥ ਦਾ ਹੋਰ ਘਾਣ ਨਾ ਕਰੋ, ਪੰਥ ਦਾ ਹੋਰ ਘਾਣ ਬਿਲਕੁਲ ਨਾ ਕਰੋ। ਜੋ ਇਹਨਾਂ ਨੇ ਪਾਪ ਕੀਤੇ ਨੇ ਗਿਣਤੀ ਨਹੀਂ ਹੋ ਸਕਦੀ। ਜਦੋਂ ਅਕਾਲ ਤਖਤ ਸਾਹਿਬ ਤੇ 1984 'ਚ ਹਮਲਾ ਕਰਨਾ ਸੀ ਇੰਦਰਾ ਗਾਂਧੀ ਨੇ, ਉਸ ਵੇਲੇ ਇਹ ਮੀਟਿੰਗਾਂ ਕਰਦੇ ਰਹੇ, ਰਿਕਾਰਡ ਆ ਇਹ, ਮੀਟਿੰਗਾਂ ਕਰਦੇ ਰਹੇ ਪ੍ਰਕਾਸ਼ ਬਾਦਲ, ਟੌਹੜਾ ਤੇ ਬਰਨਾਲਾ, ਇਹ ਮੀਟਿੰਗਾਂ ਕਰਦੇ ਰਹੇ ਇੰਦਰਾ ਗਾਂਧੀ ਨਾਲ। ਫਿਰ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਕਰਨਾ ਸੀ, ਫੌਜ ਦੇ ਪੇਪਰਾਂ ਤੇ ਸਾਈਨ ਕਿਹਨੇ ਕਰਵਾਏ? ਜਿਹੜਾ ਪਹਿਲਾ ਡੀਸੀ ਚ ਉਹ ਤਾਂ ਜਵਾਬ ਦੇ ਗਿਆ, ਉਹ ਕਹਿੰਦਾ ਮੈਂ ਨਹੀਂ ਸਾਈਨ ਕਰਦਾ। ਰਾਤੋਂ ਰਾਤ ਆਪਣੇ ਰਿਸ਼ਤੇਦਾਰ ਨੂੰ ਡੀਸੀ ਲਾਇਆ, ਉਹ ਕਿਹਨੇ ਲਾਇਆ? ਪ੍ਰਕਾਸ਼ ਬਾਦਲ ਨੇ ਕਿ ਲਾਇਆ। ਕਹਿੰਦਾ ਕਰੋ ਹਮਲਾ, ਹਿੰਦੁਸਤਾਨ ਦੀ ਸ਼ਾਂਤੀ ਭੰਗ ਹੁੰਦੀ ਆ, ਇਹ ਗੱਲ ਬੋਲੀ ਸੀ ਇਹਨੇ। ਕਹਿੰਦਾ ਹਮਲਾ ਹੀ ਕਰਨਾ ਪਊਗਾ, ਹੋਰ ਕੋਈ ਹੱਲ ਨਹੀਂ ਹੈਗਾ। ਇਹ ਪ੍ਰਕਾਸ਼ ਬਾਦਲ ਨੇ ਬੋਲਿਆ ਸੀ। ਹੁਣ ਅੱਜ ਇਹੀ ਸ਼੍ਰੋਮਣੀ ਕਮੇਟੀ 'ਚ ਨੇ ਬਈ, ਇਹ ਤਨਖਾਹੀਏ ਨਹੀਂ, ਇਹਨਾਂ ਨੂੰ ਤਾਂ ਪੰਥ 'ਚੋਂ ਬਿਲਕੁਲ ਹੀ ਆਊਟ ਕਰੋ। ਗੁਰਦੁਆਰੇ ਦੀ ਕਮੇਟੀ 'ਚ ਨਹੀਂ ਇਹ ਆ ਸਕਦੇ, ਇਹਨਾਂ ਦੀ ਫੈਮਿਲੀ 'ਚੋਂ ਕੋਈ ਵੀ ਨਹੀਂ ਆ ਸਕਦਾ। ਇਦਾਂ ਦੇ ਫੈਸਲੇ ਲਵੋ। ਹੁਣ ਅਗਲੀ ਵੀਡੀਓ ਦਿਖਾਉਨੇ ਆ ਗੁਰੂ ਦੀ ਸੰਗਤ ਨੂੰ, ਪੰਥਕ ਕਹਾਉਣ ਵਾਲੇ ਮੀਡੀਆ ਨੂੰ, ਜੋ ਕਹਿੰਦੇ ਨੇ ਅਸੀਂ ਪੰਥਕ ਮੀਡੀਆ, ਉਹਨਾਂ ਨੂੰ ਵੀ ਦਿਖਾਉਨੇ ਆ, ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਵੀ ਦਿਖਾਉਨੇ ਆ। ਇਹ ਵੀਡੀਓ ਦੇਖੋ, ਦੇਖ ਕੇ ਇਹਦੇ ਤੇ ਵੀ ਫੈਸਲੇ ਲਵੋ। ਗੁਰੂ ਦੀ ਸੰਗਤੇ, ਇੱਕ ਪਾਸੇ ਤੁਹਾਨੂੰ ਦਰਸ਼ਨ ਕਰਵਾ ਰਿਹਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਜਿਸ ਖੰਡੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਇਹ ਆਨੰਦਪੁਰ ਸਾਹਿਬ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਦੇਖ ਲਵੋ। ਦੂਜੇ ਪਾਸੇ ਕ੍ਰਾਸ ਮਾਰ ਰਹੇ ਆ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਜਿਸ ਨੂੰ ਅੱਜ ਖੰਡਾ ਦੱਸਦੇ ਨੇ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹਨਾਂ ਨੂੰ ਪੁੱਛਦੇ ਆ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਿ ਇਹ ਕਿਸ ਕੰਜਰ ਨੇ ਪਹਿਲੀ ਵਾਰੀ ਪਾਪ ਕੀਤਾ ਸੀ, ਕਿਹਨੇ ਲਿਆਂਦਾ ਸੀ ਗੁਰਦੁਆਰਿਆਂ ਦੇ ਵਿੱਚ ਖੰਡਾ ਕਹਿ ਕੇ? ਇਹਦੇ ਬਾਰੇ ਦੱਸੋਗੇ ਤੁਸੀਂ? ਓਏ ਪਾਪੀਓ ਦੱਸੋ, ਦੱਸੋ, ਦੱਸੋ ਪਾਪੀਓ, ਇਹ ਪਾਪ ਕਿਹਨੇ ਕੀਤਾ? ਕਿਹਨੇ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕੀਤਾ? ਇਹ ਪਾਪ ਕਿਹਨੇ ਕੀਤਾ ਪਾਪੀਓ? ਤੁਹਾਡੇ ਕੋਲੋਂ ਪੁੱਛ ਰਹੇ ਆ। ਆ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਨੂੰ ਗੁਰਦੁਆਰਿਆਂ ਦੇ ਵਿੱਚ ਗੁੰਮਟਾਂ ਤੇ, ਰੁਮਾਲਿਆਂ ਤੇ, ਝੰਡਿਆਂ ਤੇ ਪਾਪੀਓ ਕਿਸ ਕੰਜਰ ਨੇ ਲਾਇਆ? ਪਹਿਲੀ ਵਾਰੀ ਕਿਹੜੇ ਕੰਜਰ ਨੇ ਲਾਇਆ? ਦੱਸੋਗੇ? ਇਸ ਪਾਪੀ ਨੂੰ ਕਿਉਂ ਨਹੀਂ ਹਟਾਉਂਦੇ ਗੁਰਦੁਆਰਿਆਂ ਚੋਂ? ਦੱਸੋਗੇ? ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਦੱਸੋਗੇ? ਜੇ ਤੁਸੀਂ ਨਹੀਂ ਦੱਸੋਗੇ ਤਾਂ ਕੌਣ ਦੱਸੂਗਾ? ਓਏ ਕਾਲੇ ਮੂੰਹ ਵਾਲਿਓ, ਕੌਣ ਦੱਸੂਗਾ ਜੇ ਤੁਸੀਂ ਨਹੀਂ ਦੱਸੋਗੇ? ਤੁਸੀਂ ਝਾਂਜਰਾਂ ਪਾ ਲੀਆਂ ਨੇ, ਹੱਥਾਂ 'ਚ ਚੂੜੀਆਂ ਪਾ ਲੀਆਂ ਨੇ, ਆ ਕਿਉਂ ਨਹੀਂ ਬੋਲਦਾ ਧਿਆਨ ਮੰਡ? ਇਹ ਤਾਂ ਬੋਲ ਸਕਦਾ, ਇਹ ਤਾਂ ਸਰਬੱਤ ਖਾਲਸੇ ਦੇ ਉਹ ਸਮੇਂ ਸਹਿਮਤੀ ਨਾਲ ਚੁਣਿਆ ਸੀ ਕਿ ਕਾਰਜਕਾਰੀ ਜਥੇਦਾਰ ਆ। ਅੱਜ ਇਹਦਾ ਬੋਲਣ ਦਾ ਫਰਜ਼ ਨਹੀਂ ਬਣਦਾ। ਆ ਦੂਜੇ ਦੀ ਤਾਂ ਗੱਲ ਹੀ ਨਾ ਕਰੋ, ਇਹ ਤਾਂ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ ਆ ਗਿਆ ਕਾਲੇ ਮੂੰਹ ਵਾਲਾ ਅਖੌਤੀ ਜਥੇਦਾਰ। ਇਹ ਕੀ ਬੋਲੇਗਾ? ਇਹ ਕੀ ਬੋਲੂਗਾ? ਇਹਨੇ ਤਾਂ ਚੂੜੀਆਂ ਪਾ ਲੀਆਂ, ਹੱਥ ਜੋੜ ਦਿੱਤੇ ਨੇ। ਆ ਦੂਜਾ ਠੁਮਕੇ ਲਾ ਰਿਹਾ, ਆ ਠੁਮਕੇ ਲਾ ਰਿਹਾ ਜਿਹੜਾ ਧਾਮੀ ਆ, ਸਾੜੀ ਪਾਈ ਹੋਈ ਆ, ਠੁਮਕੇ ਲਾ ਰਿਹਾ, ਹੱਥਾਂ 'ਚ ਚੂੜੀਆਂ ਨੇ। ਇਹ ਕੰਜਰ ਨੇ ਵੀ ਕੀ ਬੋਲਣਾ? ਹੁਣ ਬੋਲੂਗਾ ਕੌਣ? ਬੋਲੂਗਾ ਕੌਣ? ਜੇ ਤੁਹਾਡੇ ਕੋਲੇ ਜਵਾਬ ਆ ਤਾਂ ਤੁਸੀਂ ਦੇਵੋਗੇ। ਓਏ ਹੁਣ ਬੋਲੂਗਾ ਕੌਣ? ਗੁਰੂ ਦੀ ਸੰਗਤੇ ਆ ਤੁਹਾਨੂੰ ਅੱਗੇ ਪੂਰਾ ਇਤਿਹਾਸ ਦਿਖਾਉਨੇ ਆ। ਤੁਹਾਡਾ ਫਰਜ਼ ਬਣਦਾ ਕਿ ਇਹਨਾਂ ਤੋਂ ਬੁਲਵਾਵੋ, ਕਹਿ ਕੇ ਬੁਲਵਾਵੋ। ਇਹ ਵੀਡੀਓ ਇਹਨਾਂ ਨੂੰ ਭੇਜੋ, ਇਹ ਪਾਪੀਆਂ ਨੂੰ ਵੀਡੀਓ ਭੇਜੋ। ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਕੱਲੇ ਕੱਲੇ ਕੋਲੇ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਇਹ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਹ ਵੀਡੀਓ ਪਹੁੰਚਦੀ ਕਰੋ। ਆ ਹੁਣ ਅੱਗੇ ਪੂਰਾ ਇਤਿਹਾਸ ਦੇਖੋ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ।
ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ 1930 ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਇਹ ਸੰਗਤ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ 1930 ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਨੀਲੇ ਰੰਗ ਦਾ ਹੁੰਦਾ ਸੀ, ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ 16ਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ 16ਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਹਾਂ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।